ਹਰਿਆਣਾ ਦੇ ਕਾਲਾ ਅੰਬ ਖੇਤਰਾਂ ਵਰਗੇ ਉੱਪਰਲੇ ਖੇਤਰਾਂ ਵਿੱਚ ਭਾਰੀ ਬਰਸਾਤ ਕਾਰਨ ਟਾਂਗਰੀ ਨਦੀ ਵਿੱਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਹੈ। ਪਟਿਆਲਾ ਜ਼ਿਲ੍ਹੇ ਵਿੱਚ ਵੀ 10-12 ਘੰਟਿਆਂ ਵਿੱਚ ਪਾਣੀ ਦਾ ਲੈਵਲ ਖਤਰਨਾਕ ਪੱਧਰ ਤੇ ਜਾਣ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ। ਇਸੇ ਤਹਿਤ ਭੁੰਨਰਹੇੜੀ ਤੇ ਦੇਵੀਗੜ੍ਹ ਖੇਤਰਾਂ ਵਿੱਚ ਅਲਰਟ ਜਾਰੀ ਕੀਤਾ ਗਿਆ। ਇਸ ਖੇਤਰ ਵਿੱਚ ਮੁਹਿੰਮਪੁਰ, ਰੁੜਕੀ, ਦੇਵੀਗੜ੍ਹ, ਹਰੀਗੜ੍ਹ, ਰੋਹੜ ਜਗੀਰ, ਦੁੱਧਨ ਗੁਜਰਾ, ਅਦਾਲਤੀ ਵਾਲਾ, ਮੱਗਰ ਸਾਹਿਬ ਤੇ ਮਾਹਲਪੁਰ ਵਰਗੇ ਨੀਵੇਂ ਪਾਸੇ ਤੋਂ ਇਲਾਵਾ ਜੋਧਪੁਰ, ਬੁੱਧਮੋਰ ਤੇ ਪੁਰਬੀੜਾ ਦੇ ਵਸਨੀਕਾਂ ਨੂੰ ਵੀ ਸਾਵਧਾਨੀ ਵਰਤਣ ਅਤੇ ਦਰਿਆਈ ਖੇਤਰ ਦੇ ਨੇੜੇ ਨਾ ਜਾਣ ਦੇ ਨਿਰਦੇਸ਼ ਦਿੱਤੇ ਗਏ ਨੇ। ਦੂਜੇ ਪਾਸੇ ਪਟਿਆਲਾ ਦੇ ਦੁੱਧਣ ਗੁਜਰਾਂ ਪਿੰਡ ਦੀਆਂ ਤਾਜ਼ੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪਾਣੀ ਕਰਕੇ ਸੈਂਕੜੇ ਏਕੜ ਫਸਲ ਖਰਾਬ ਹੋ ਰਹੀ ਹੈ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੇ ਅਣਗਹਿਲੀ ਦੇ ਇਲਜ਼ਾਮ ਲਗਾਏ ਨੇ। ਟਾਂਗਰੀ ਨਦੀ ਦੀ ਸਫਾਈ ਨਾ ਹੋਣ ਕਰਕੇ ਇੱਥੇ ਓਵਰਫਲੋ ਹੋਈ ਹੈ, ਜਿਸ ਕਰਕੇ ਖੇਤਾਂ ਵਿੱਚ ਪਾਣੀ ਵੜ ਗਿਆ ਤੇ ਸੈਂਕੜੇ ਏਕੜ ਫਸਲ ਖਰਾਬ ਹੋ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਟਾਂਗਰੀ ਦੇ ਵਸਨੀਕਾਂ ਦਾ ਕੀ ਕਹਿਣਾ ਸੀ ਮੌਜੂਦਾ ਹਾਲਾਤਾਂ ਬਾਰੇ।
ਲਾਭ ਸਿੰਘ ਜੀ।
ਕਿਹੜਾ ਪਿੰਡ ਆ ਤੁਹਾਡਾ?
ਦੁੱਧਣ ਗੁੱਜਰਾਂ ਜੀ।
ਪਾਣੀ ਕਿੰਨਾ ਕੁ ਆ ਗਿਆ ਇੱਥੇ?
ਪਾਣੀ ਬਹੁਤ ਜ਼ਿਆਦਾ ਆ ਗਿਆ ਜੀ, ਪਾਣੀ ਵੱਧਦਾ ਹੀ ਜਾ ਰਿਹਾ ਜੀ।
ਕਿੱਥੋਂ ਆ ਰਿਹਾ ਪਿੱਛੋਂ ਪਾਣੀ ਹੈ?
ਪਾਣੀ ਪਿੱਛੋਂ ਜੀ ਪਹਾੜਾਂ ਤੋਂ ਆ ਰਿਹਾ ਜੀ। ਇੱਧਰ ਕਹਿੰਦੇ ਆ ਜੀ ਵੀ ਰਾਤ ਕੇ ਬਹੁਤ ਡਰਾਏ ਹੋਏ ਆ ਵੀ ਬਹੁਤ ਪਾਣੀ ਆ, ਪਿੱਛੇ ਤੇ ਰਿਸ਼ਤੇਦਾਰਾਂ ਦਾ ਹੀ ਫੋਨ ਆ ਰਿਹਾ ਜੀ, ਪਾਣੀ ਬਹੁਤ ਆ ਗਿਆ ਜੀ।
ਤੇ ਖੇਤਾਂ ਕਿੰਨਾ ਕੁ ਨੁਕਸਾਨ ਆ?
ਖੇਤਾਂ ਬਹੁਤ ਨੁਕਸਾਨ ਆ ਜੀ। ਆਹ ਦੇਖੋ ਜੀ, ਆ ਸਾਰੀ ਜੀਰੀਆਂ ਇੱਧਰ ਡੁੱਬੀ ਪਈਆਂ ਜੀ ਨੇ, ਵੱਧਦੀ ਹੋ ਜਾ ਰਿਹਾ ਜੀ ਪਾਣੀ।
ਪਹਿਲਾਂ ਹੀ ਪਾਣੀ ਆਉਂਦਾ ਰਹਿੰਦਾ?
ਪਾਣੀ ਆਵਾ ਜੀ, ਆਏ ਸਾਲ ਆ ਰਿਹਾ ਪਾਣੀ ਦਾ ਤੋਰਾ ਜੀ, ਕਦੀਓ ਨਾ ਉਹ ਆਏ ਸਾਲ ਮਾਰ ਰਿਹਾ ਪਾਣੀ ਕੋਈ ਉਰਾ।
ਕਿਹੜੀ ਨਦੀ ਆਉਂਦੀ ਹੈ?
ਇਹ ਨਦੀ ਹੈ ਜੀ, ਡਾਂਗਰੀ ਨਦੀ।
ਅੱਛਾ, ਤੇ ਇਹਦੀ ਸਫਾਈ ਹੋਈ ਸੀ ਪਹਿਲਾਂ?
ਨਾ ਜੀ, ਸਫਾਈ ਨੂੰ ਤਾਂ ਇਸਕੀ ਨੂੰ ਮੇਰੇ ਖਿਆਲ ਦਾ ਹੋ ਗਿਆ ਹੋਣੇ 20 ਸਾਲ ਹੋਈ ਨੂੰ ਜੀ।
ਨਾ, ਪ੍ਰਸ਼ਾਸਨ ਦਾ ਕਹਿੰਦਾ ਸਾਰੀਆਂ ਨਦੀਆਂ ਦੀ ਸਫਾਈ ਕਰਾ ਦਿੱਤੀ।
ਨਾ ਜੀ ਨਾ, ਇਸਕੀ ਕੋਈ ਸਫਾਈ ਨਹੀਂ ਹੋਈ ਹੈ ਜੀ।
ਤੇ ਕਿੰਨੇ ਕੁ ਏਕੜ ਜ਼ਮੀਨ ਜਿਹੜੀ ਹੈ ਪਾਣੀ ਦੀ ਫਸਲ ਜਿਹੜੀ ਡੁੱਬੀ ਹੋਈ?
ਘੱਟ ਤੋਂ ਘੱਟ ਜੀ 250-300 ਏਕੜ ਹੈ ਜੀ ਜੋ ਇੱਧਰ ਆ ਸਾਰੀ। ਇਹਦਾ ਇੱਕ ਘੰਟੇ ਮੈਂ ਕੁਛ ਵੀ ਨਹੀਂ ਦਿਖਣਾ ਜੀ, ਸਭ ਤੇ ਪਾਣੀ ਦਾ ਵਾਧਾ ਹੁੰਦਾ ਜਾ ਰਿਹਾ ਜੀ।
ਪਹਿਲਾਂ ਕਿੰਨਾ ਪਾਣੀ ਸੀਗਾ?
ਪਹਿਲਾਂ ਸਵੇਰੇ ਤਾਂ ਬਹੁਤ ਘਟਦਾ ਵਾ, ਹੁਣ 2-2:30 ਵਜੇ ਤੋਂ ਪਾਣੀ ਵੱਧਦਾ ਜਾ ਰਿਹਾ ਜੀ। ਪਿੱਛਾ ਬਹੁਤ ਪਾਣੀ ਆ ਰਿਹਾ ਜੀ, ਰਿਸ਼ਤੇਦਾਰਾਂ ਦੇ ਫੋਨ ਆ ਰਹੇ ਹਨ, ਸਾਫ਼ ਹੁੰਦੇ ਆ ਰਹੇ ਆ, ਕੁਛ ਨਹੀਂ ਚਮਕਦਾ ਹੈਗਾ।
ਸਾਰੇ ਖੇਤਾਂ 'ਚ ਵੀ ਪਾਣੀ?
ਸਭ ਖੇਤਾਂ 'ਚ।
ਪਿੰਡਾਂ 'ਚ ਵੀ ਆਉਣਾ ਸ਼ੁਰੂ ਹੋ ਗਿਆ?
ਪਿੰਡਾਂ 'ਚ ਵੀ ਆਣਾ ਸ਼ੁਰੂ ਹੋ ਗਿਆ ਜੀ।
ਤੇ ਸਰਕਾਰ ਨੂੰ ਕੀ ਅਪੀਲ ਕਰਦੇ?
ਸਰਕਾਰ ਨੂੰ ਇਹੀ ਅਪੀਲ ਕਰਾਂ ਜੀ, ਸਾਡੀ ਇਹ ਨਦੀਆਂ ਕੀ ਆ ਡਰੇਨਾਂ ਕੀ ਸਫਾਈ ਹੋਈ ਜਾ ਜੀ, ਮਾੜਾ ਮੋਟਾ ਕੁਛ ਪਾਣੀ ਨਿਕਲ ਜਾ। ਇਹ ਵੀ ਜੇ ਕੁਛ ਵੀ ਨਹੀਂ ਕਰ ਸਕਦੇ, ਜੀਰੀਆਂ ਨਿਸਰੀ ਖੜੀਆਂ ਜੀ, ਖਤਮ ਮਾਰੇ ਗਏ ਜੀ।
ਤੁਹਾਡੇ ਕਿੰਨੀ ਕਿੰਨੀ ਪੈਲੀ ਹੈ?
ਹੈ ਜੀ 3-4 ਏਕੜ।
ਪਹਿਲਾਂ ਕੋਈ ਕਰਜ਼ਾ ਵੀ ਹੈਗਾ?
ਕਰਜ਼ਾ ਤਾਂ ਲੈਣੀ ਪਿਆ ਜੀ, ਉਰਾ ਫਸਲ ਤਾਂ ਮਰ ਜਾ, ਕੀ ਕਰੀਏ, ਉਤਰਦੀ ਹੋਈ ਜੀ ਫਸਲੋਂ ਗੇਲਾ ਹੋਆ ਜੀ, ਫਸਲ ਤਾਂ ਹੁੰਦੀ ਨਹੀਂ ਜੀ।
ਲੱਗਦਾ ਕਿ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ?
ਆਸ ਤਾਂ ਬਥੇਰੀ ਕਰਾਂ ਜੀ ਦੇ, ਪਰ ਪਿੱਛਾ ਵੀ ਕੁਛ ਨਹੀਂ ਮਿਲਿਆ ਹੈ।
ਤੇ ਪਹਿਲਾਂ ਫਲੱਡ ਆਏ ਸੀ, ਮਿਲਿਆ ਸੀ?
ਕੁਛ ਨਹੀਂ ਜੀ, ਸੈਂਟਰ ਸਰਕਾਰ ਕਾ ਮਿਲਿਆ ਤਾਂ ਪੰਜਾਬ ਸਰਕਾਰ ਵੇ ਸਾਨੂੰ ਕੁਛ ਨਹੀਂ ਮਿਲਿਆ।